ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਇੱਕ ਦਿਨ ਗੁਰੂ ਜੀ ਇੱਕ ਦਿਨ ਪੈਂਦੇ ਖਾਂ ਨਾਲ ਚੌਪੜ ਖੇਡ ਰਹੇ ਸਨ ਕਿ ਬਾਦਸ਼ਾਹ ਸ਼ਾਹਜਹਾਨ ਦਾ ਇੱਕ ਸੇਵਕ ਆਪ ਜੀ ਦੇ ਦਰਸ਼ਨ ਕਰਨ ਆ ਗਿਆ। ਉਸ ਸੇਵਕ ਨੂੰ ਸ਼ਾਹਜਹਾਨ ਨੇ ਕਿਸੇ ਇੱਕ ਪਹਾੜੀ ਰਾਜੇ ਨੂੰ ਫਤਿਹ ਕਰਨ ਵਾਸਤੇ ਭੇਜਿਆ ਸੀ, ਪਰ ਇਹ ਉਸ ਪਾਸੋਂ ਹਾਰ ਖਾ ਕੇ ਭੱਜ ਆਇਆ ਸੀ। ਜਦ ਇਹ ਹਾਰ ਖਾ ਕੇ ਸ਼ਾਹਜਹਾਨ ਦੇ ਪਾਸ ਗਿਆ ਤਾਂ ਇਸ ਨੂੰ ਬਹੁਤ ਧਰਕਾਰਿਆ ਅਤੇ ਸ਼ਾਹਜਹਾਨ ਨੇ ਇਸ ਨੂੰ ਨੌਕਰੀ ਤੋਂ ਕੱਢ ਦਿੱਤਾ। ਬਾਦਸ਼ਾਹ ਪਾਸੋਂ ਮੌਕੂਫ ਹੋ ਕੇ, ਭਾਵ ਕਿ ਬੇਇੱਜ਼ਤ ਹੋ ਕੇ ਇਹ ਘਰ ਨੂੰ ਜਾ ਰਿਹਾ ਸੀ ਕਿ ਗੁਰੂ ਜੀ ਦੀ ਮਹਿਮਾ ਸੁਣ ਕੇ ਗੁਰੂ ਜੀ ਦੇ ਦਰਸ਼ਨ ਕਰਨ ਆ ਗਿਆ। ਉਸ ਟਾਈਮ ਗੁਰੂ ਜੀ ਪੈਂਦੇ ਖਾਂ ਨਾਲ ਆਪਣੇ ਧਿਆਨ ਚੌਪੜ ਖੇਡ ਰਹੇ ਸਨ। ਇਹ ਪਾਸ ਖੜਾ ਹੋ ਕੇ ਵੇਖਦਾ ਰਿਹਾ ਕਿ ਗੁਰੂ ਜੀ ਜਦੋਂ ਮੇਰੇ ਵੱਲ ਵੇਖਣਗੇ ਤਦੋਂ ਮੈਂ ਸਲਾਮ ਕਰਾਂਗਾ। ਪਰ ਉਸ ਦਾ ਹੰਕਾਰ ਦੂਰ ਕਰਨ ਵਾਸਤੇ ਜਦ ਗੁਰੂ ਜੀ ਨੇ ਉਸ ਵੱਲ ਵੇਖਿਆ ਹੀ ਨਾ, ਤਾਂ ਉਹ ਆਪਣੀ ਨਿਰਾਦਰੀ ਸਮਝ ਕੇ ਬੜੇ ਕ੍ਰੋਧ ਵਿੱਚ ਆ ਕੇ ਉਸਨੇ ਆਪਣੀ ਮਿਆਨ ਵਿੱਚੋਂ ਕਿਰਪਾਨ ਕੱਢ ਕੇ ਗੁਰੂ ਜੀ ਨੂੰ ਮਾਰਨ ਲੱਗਾ ਕਿ ਮੇਰੀ ਇਹਨਾਂ ਨੇ ਇੱਜ਼ਤ ਨਹੀਂ ਕੀਤੀ, ਮੈਂ ਇਹਨਾਂ ਦਾ ਸਿਰ ਧੜ ਤੋਂ ਵੱਖ ਕਰ ਦਵਾਂਗਾ। ਪਠਾਣ ਦੀ ਇਹ ਨੀਅਤ ਵੇਖ ਕੇ ਗੁਰੂ ਜੀ ਨੇ ਕਿਹਾ, ਤੂੰ ਆਪਣੇ ਆਪ ਨੂੰ ਸੂਰਮਾ ਕਹਾਉਂਦਾ ਹੈ, ਜਿੱਥੇ ਤਲਵਾਰ ਮਾਰਨ ਦਾ ਸਮਾਂ ਸੀ ਉੱਥੋਂ ਤੂੰ ਪਿੱਠ ਦੇ ਕੇ ਭੱਜ ਆਇਆ ਅਤੇ ਜਿੱਥੇ ਗੁਰੂ ਘਰ ਅੱਗੇ ਅਦਬ ਕਰਨਾ ਬਣਦਾ ਹੈ ਉੱਥੇ ਤੂੰ ਤਲਵਾਰ ਚਲਾਉਣ ਲੱਗ ਪਿਆ। ਜੇ ਤੂੰ ਇਹੀ ਤਲਵਾਰ ਵੈਰੀ ਉੱਤੇ ਚਲਾਉਂਦਾ ਤਾਂ ਬਾਦਸ਼ਾਹ ਪਾਸੋਂ ਤੈਨੂੰ ਲਾਹਣਤਾਂ ਨਾ ਪੈਂਦੀਆਂ ਅਤੇ ਤੈਨੂੰ ਨੌਕਰੀ ਤੋਂ ਜਵਾਬ ਨਾ ਮਿਲਦਾ। ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਖਾਨ ਮਨ ਵਿੱਚ ਬੜਾ ਹੈਰਾਨ ਹੋਇਆ ਕਿ ਇਹਨਾਂ ਨੇ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ, ਇਹ ਅੰਤਰਜਾਮੀ ਗੁਰੂ ਹਨ। ਇਹ ਗੱਲ ਵਿਚਾਰ ਕੇ ਖਾਨ ਨੇ ਬੜੇ ਨਿਮਰਤਾ ਦੇ ਨਾਲ ਹੱਥ ਜੋੜ ਕੇ ਗੁਰੂ ਸਾਹਿਬ ਜੀ ਕੋਲੋਂ ਮਾਫੀ ਮੰਗੀ ਅਤੇ ਚਰਨਾਂ ਤੇ ਡਿੱਗ ਕੇ ਬੇਨਤੀ ਕੀਤੀ ਕਿ ਇਹ ਸੱਚੇ ਪਾਤਸ਼ਾਹ ਜੀ, ਮੈਨੂੰ ਮਾਫ ਕਰ ਦਿਓ, ਮੇਰੀ ਭੁੱਲ ਬਖਸ਼ਾ ਦਿਓ ਅਤੇ ਮੈਨੂੰ ਆਪਣਾ ਸੇਵਕ ਕਰ ਲਵੋ। ਦਾਸ ਸਦਾ ਭੁੱਲਦੇ ਆਏ ਹਨ ਅਤੇ ਪੀਰ ਸਦਾ ਹੀ ਮਾਫ ਕਰਦੇ ਰਹਿੰਦੇ ਹਨ। ਜਦ ਇੰਨੀਆਂ ਬੇਨਤੀਆਂ ਉਸਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਕੀਤੀਆਂ ਤਾਂ ਗੁਰੂ ਜੀ ਨੇ ਵੀ ਉਸ ਦੀ ਨਿਮਰਤਾ ਅਤੇ ਪਛਤਾਵਾ ਵੇਖ ਕੇ ਕਿਹਾ, ਹੰਕਾਰ ਦੂਰ ਕਰ ਕੇ ਸੰਗਤਾਂ ਪਾਸ ਜਾਓ ਅਤੇ ਸੇਵਾ ਕਰਕੇ ਸੁੱਖ ਪ੍ਰਾਪਤ ਕਰੋ। ਆਪਣੇ ਘਰ ਜਾਓ, ਬਾਦਸ਼ਾਹ ਤੈਨੂੰ ਨੌਕਰੀ ਉੱਤੇ ਸੱਦ ਲਵੇਗਾ। ਗੁਰੂ ਜੀ ਦੇ ਇਹ ਵਾਕ ਸੁਣ ਕੇ ਉਮਰਾਵ ਨੇ, ਭਾਵ ਕਿ ਸ਼ਾਹਜਹਾਨ ਦੇ ਸੇਵਕ ਨੇ, ਸੈਨਿਕ ਨੇ ਪ੍ਰਸੰਨਤਾ ਦੇ ਨਾਲ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਗੁਰੂ ਜੀ ਦਾ ਮੁਰੀਦ ਬਣ ਕੇ ਘਰ ਨੂੰ ਚਲਿਆ ਗਿਆ। ਕੁਝ ਦਿਨਾਂ ਉਪਰੰਤ ਬਾਦਸ਼ਾਹ ਸ਼ਾਹਜਹਾਨ ਨੇ ਉਸ ਨੂੰ ਸੱਦ ਕੇ ਨੌਕਰੀ ਤੇ ਬਹਾਲ ਕਰ ਦਿੱਤਾ। ਇਸ ਤਰ੍ਹਾਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ਼ਰਨ ਆਏ ਮੁਗਲਾਂ ਤੇ ਵੀ ਰਹਿਮਤ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਵੀ ਬਖਸ਼ ਦਿੱਤਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਹੰਕਾਰੀਆਂ ਦੇ ਹੰਕਾਰ ਦੂਰ ਕੀਤੇ, ਪਾਪੀਆਂ ਨੂੰ ਸੋਧਿਆ, ਜੰਗ ਯੁੱਧ ਕੀਤੇ ਅਤੇ ਸ਼ਰਨ ਆਏ ਸੇਵਕਾਂ ਨੂੰ ਲੋਕ ਪਰਲੋਕ ਦੇ ਸੁੱਖ ਦਿੱਤੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਨਿਗਾਹ ਹਮੇਸ਼ਾ ਹੀ ਦਿਆਲਤਾ ਭਰੀ ਰਹੀ ਅਤੇ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਬਹੁਤ ਸਾਰੀਆਂ ਯਾਤਰਾਵਾਂ ਕਰਕੇ ਸਿੱਖਾਂ ਸੇਵਕਾਂ ਨੂੰ ਬਖਸ਼ਿਸ਼ ਪ੍ਰਦਾਨ ਕੀਤੀ ਅਤੇ ਸੱਚਖੰਡ ਦਾ ਰਾਸਤਾ ਦਿਖਾਇਆ। ਗੁਰੂ ਜੀ ਤੁਰਨ ਦੀ ਤਿਆਰੀ ਕਰਕੇ ਘੋੜ ਸਵਾਰ ਹੋ ਗਏ ਅਤੇ ਸੂਰਮੇ ਸ਼ਸਤਰ ਵਸਤਰ ਪਹਿਨ ਕੇ ਘੋੜਿਆਂ ਤੇ ਚੜ੍ਹ ਬੈਠੇ। ਕੂਚ ਦਾ ਨਗਾਰਾ ਵੱਜ ਗਿਆ। ਗੁਰੂ ਜੀ ਦੇ ਪਿੱਛੇ ਸਾਰੇ ਸੂਰਮੇ ਚੱਲ ਪਏ। ਇੱਕ ਮਹੀਨਾ ਗੁਰੂ ਜੀ ਕਰਤਾਰਪੁਰ ਨਿਵਾਸ ਕਰਕੇ ਸਾਵਣ ਦੀ ਦੂਸਰੀ ਵੀਰਵਾਰ ਨੂੰ ਵਿਦਾ ਹੋ ਕੇ ਬਿਆਸਾ ਦੇ ਕਿਨਾਰੇ ਰੋਹਿਲਾ ਪਿੰਡ ਦੇ ਪਾਸ ਆਣ ਡੇਰਾ ਸਣ ਹੋਏ। ਇੱਥੇ ਦਰਿਆ ਦੇ ਦੁਆਲੇ ਇੱਥੇ ਦਰਿਆ ਦੇ ਦੁਆਬੇ ਵਾਲੇ ਪਾਸੇ ਦਾ ਕੰਢਾ ਨੀਵਾਂ ਅਤੇ ਮਾਝੇ ਵਾਲੇ ਦਾ ਕਿਨਾਰਾ ਉੱਚਾ ਸੀ। ਉੱਚੇ ਪਾਸੇ ਨੂੰ ਪਸੰਦ ਕਰਕੇ ਗੁਰੂ ਜੀ ਬਿਆਸਾ ਨੂੰ ਬੇੜੀਆਂ ਵਿੱਚ ਪਾਰ ਕਰਕੇ ਮਾਝੇ ਵਾਲੇ ਪਾਸੇ ਆ ਗਏ ਅਤੇ ਇੱਕ ਉੱਚਾ ਤੇ ਖੁੱਲ੍ਹਾ ਲੰਮਾ ਟਿੱਬਾ ਵੇਖ ਕੇ ਉਸ ਉੱਤੇ ਤੰਬੂ ਲਾ ਕੇ ਡੇਰੇ।